ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਜੀ। ਅਸੀਂ ਦਾਖਾ ਹਾਰ ਗਏ ਸੀਗੇ 2022 'ਚ, ਪਰ ਹੁਣ ਐਤਕੀ 2024 'ਚ ਪੱਕਾ ਜਿੱਤਾਂਗੇ। ਤੇ ਜੇ ਦਾਖਾ ਜਿੱਤ ਗਏ ਜਿੱਥੇ ਅਸੀਂ ਪਹਿਲਾਂ ਹਾਰੇ ਸੀਗੇ, ਤੇ ਇਹਦਾ ਮਤਲਬ ਹੈ ਕਿ ਅਸੀਂ ਸਾਰੇ ਹਲਕੇ ਹੋਰ ਵੀ ਜਿੱਤਣੇ ਆ। ਲੁਧਿਆਣਾ ਦੀ ਸੀਟ ਤੇ ਪੰਜਾਬ ਦੀਆਂ 13 13 ਸੀਟਾਂ ਜਿੱਤਾਂਗੇ।
ਸਰ, ਲੱਗਦਾ ਵੀ ਲੋਕਾਂ 'ਚ ਇਸ ਵਾਰ ਪੂਰਾ
ਤੁਸੀਂ ਦੇਖੋ, ਤੁਹਾਨੂੰ ਨਹੀਂ ਲੱਗਦਾ ਕਿੰਨਾ ਹੁਣ ਮੀਂਹ 'ਚ ਵੀ ਇੰਨੇ ਲੋਕੀ ਆਏ ਹੋਏ ਆ, ਇੰਨਾ ਉਹਨਾਂ 'ਚ ਉਤਸ਼ਾਹ ਹੈਗਾ ਤੇ ਉਹ ਗੱਲ ਸੁਣਨਾ ਚਾਹੁੰਦੇ ਆ ਤਾਂ ਆਪਣੀ ਗੱਲ ਕਰ ਰਹੇ ਆ, ਤੇ ਵੋਟਾਂ ਕਿਉਂ ਨਾ ਪੈਣਗੀਆਂ?
ਕਿੰਨੇ ਪਿੰਡ ਗਾਲੇ ਹੁਣ ਤੱਕ ਜੀ ਸਵੇਰ ਦੇ? ਅਜੇ ਪਿੰਡ ਕਾਫੀ ਬਾਕੀ ਪਏ ਆ।
ਹਾਂਜੀ, ਸਵੇਰ ਦਾ ਇਹ ਸਾਡਾ ਪੰਜਵਾਂ ਪਿੰਡ ਸੀਗਾ।
ਠੀਕ ਹੈ ਜੀ। ਲੱਗਦਾ ਵੀ ਪੱਬਾ ਭਾਰ ਹੋਏ ਪਏ ਨੇ ਲੋਕ ਇਸ ਵਾਰ?
ਬਿਲਕੁਲ ਹੋਏ ਪਏ ਆ। ਬਹੁਤ ਬਹੁਤ ਵਧੀਆ ਸਾਨੂੰ ਸਪੋਰਟ ਮਿਲ ਰਿਹਾ ਹੈ, ਬਹੁਤ ਉਤਸ਼ਾਹ ਹੈ ਲੋਕਾਂ 'ਚ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਬੜੀ ਖੁਸ਼ੀ ਦਾ ਲਹਿਰ ਦਾ ਮਾਹੌਲ ਇਲੈਕਸ਼ਨ ਦਾ। ਪੱਪੀ ਜੀ ਦੇ ਨਾਲ, ਪਰਾਸ਼ਰ ਸਾਹਿਬ ਦੇ ਨਾਲ ਸਾਡੇ ਲੋਕ ਸਭਾ ਲੁਧਿਆਣਾ ਦੇ ਵਿੱਚ ਜੋ ਕੱਲ੍ਹ ਦੇ ਰੋਡ ਸ਼ੋਅ ਤੋਂ ਬਾਅਦ ਜੋ ਲੋਕਾਂ ਦੇ ਵਿੱਚ ਇੱਕ ਚੇਂਜ ਖੁਸ਼ੀ ਆਈ ਆ, ਜਿਸ ਤਰ੍ਹਾਂ ਲੋਕਾਂ ਨੇ ਉਤਸ਼ਾਹ ਦਿਖਾਇਆ, ਉਹ ਤੀਜੀ ਤੀਜੀ ਮੰਜ਼ਿਲ ਤੇ ਖੜ੍ਹ ਕੇ ਸਾਡੀਆਂ ਭੈਣਾਂ, ਬੀਬੀਆਂ, ਸਾਡੇ ਬੱਚਿਆਂ ਨੇ ਜਿਸ ਤਰ੍ਹਾਂ ਉਹਨੂੰ ਮਾਨ ਸਾਹਿਬ ਨੂੰ, ਪੱਪੀ ਜੀ ਨੂੰ ਜੋ ਸਮਰਥਨ ਦਿੱਤਾ, ਜੋ ਉਹਦੇ ਨਾਅਰੇਬਾਜ਼ੀ ਸੀ, ਜੋ ਉਹਨਾਂ ਦਾ ਕਰਾਊਡ ਸੀਗਾ, ਉਹ ਤੋਂ ਸਾਨੂੰ ਲੱਗਦਾ ਵੀ ਸਾਡਾ ਜਿਹੜਾ 13-0 ਦਾ ਸੁਪਨਾ ਸਾਕਾਰ ਹੋਣਾ, ਪੱਪੀ ਜੀ ਦੀ ਜਿੱਤ ਯਕੀਨੀ ਆ। ਪਿੰਡਾਂ ਦੇ ਵਿੱਚ ਇਹਨਾਂ ਨੂੰ 3 ਹਫ਼ਤੇ ਪਹਿਲਾਂ ਟਿਕਟ ਮਿਲਿਆ ਸੀਗਾ, ਬੜੀ ਵਧੀਆ ਫਾਈਟ ਦਿੱਤੀ ਇਹਨਾਂ ਨੇ, ਮਾਮੂਲੀ ਜਿਹਾ ਮਾਰਜਨ ਰਹਿ ਗਏ, ਪਰ ਐਤਕੀ ਅਸੀਂ ਉਹ ਸਾਰੇ ਕਸਰਾਂ ਕੱਢ ਦਾਂਗੇ, 20,000 ਤੋਂ ਉੱਪਰ ਜਿੱਤਾਂਗੇ ਅਸੀਂ।
ਠੀਕ ਹੈ ਜੀ। ਦਾਖੇ ਹਲਕੇ ਦੀ ਲੀਡ ਕੱਢੋਗੇ ਕਾਫੀ?
ਕੱਢਾਂਗੇ ਜੀ, ਕੱਢਾਂਗੇ, ਜਿੱਤਾਂਗੇ।
Thank you.
ਕੀ ਕਹਿਣਾ ਚਾਹੋਗੇ ਜੀ, ਜਿਹੜਾ ਰਾਜਾਵੜਿੰਗ ਨੂੰ ਦਿੱਤੀ ਗਈ ਕਾਂਗਰਸ ਲੁਧਿਆਣਾ ਤੋਂ, ਕੀ ਕਹਿਣਾ ਚਾਹੋਗੇ?
ਦੇਖੋ, ਹੁਣ ਕਾਫੀ ਦੇਰ ਦੇ ਹੱਥ ਪੱਲੇ ਮਾਰਦੇ ਫਿਰਦੇ ਸੀ, ਹੁਣ ਇੱਕ ਅੱਧਾ ਲੱਡੂ ਆ ਗਿਆ ਹੱਥ 'ਚ, ਥਾਲੀ 'ਚ ਤਾਂ ਲੱਡੂ ਖਤਮ ਹੋਏ ਹੋਏ ਆ। ਇੱਕ ਉੱਥੋਂ ਗਿੱਦੜਬਾਹੇ ਜਾਣਾ ਪਿਆ ਕਰਨਾ ਹੁਣ ਉਹਨੂੰ ਮਿਲਣ ਲਈ। ਇੱਥੇ ਵਾਲੇ ਲੋਕਲ ਦਾ ਜਿਨ੍ਹਾਂ ਨੂੰ 10 ਸਾਲ ਮਾਨ ਸਨਮਾਨ ਮਿਲਿਆ ਸੀ, ਉਹ ਤਾਂ ਸ਼ਤਾਬਦੀ 'ਚ ਬੀਜੇਪੀ ਦੀ ਟਿਕਟ ਲੈ ਕੇ ਚੜ੍ਹਿਆ ਏ। ਆ ਹੁਣ ਇੱਕ ਨਵਾਂ ਜਿਹੜਾ ਬੰਦਾ ਵਾ ਚੋਣ ਇੱਥੇ ਭੇਜਿਆ ਵਾ ਰਾਜਾਵੜਿੰਗ, ਇਹਨਾਂ ਲੋਕਾਂ ਦੇ ਹੱਥ ਹੀ ਆ ਸਾਰਾ ਕੁਝ ਇਹਨਾਂ ਨੇ ਹੀ ਦੱਸ ਦੇਣਾ ਵਾ ਵੀ ਤੁਹਾਨੂੰ ਹੁਣ ਹਰ ਸਾਲ ਆਉਂਦੇ ਹੋ, ਕੋਈ ਨਵੀਂ ਆਈਟਮ ਲਿਆ ਕੇ ਸਾਡੇ ਵਿੱਚ ਛੱਡ ਦਿੰਦੇ ਹੋ।
ਜੀ।
ਉੱਥੇ ਦਾ ਕਰ ਲਵੇ ਉਹਨੂੰ।
ਸਾਹਮਣੇ।
ਇੱਥੇ ਤਾਂ ਬੱਸਾਂ ਨੂੰ ਬੋਡੀਆਂ ਲਵਾਉਣੀਆਂ ਸੀ ਜਦੋਂ ਰਾਜਾ ਜੀ ਮੰਤਰੀ ਸੀ, ਬੋਡੀਆਂ ਦਾ ਲਵਾਉਣ ਚਲੇ ਗਿਆ ਸੀ ਰਾਜਸਥਾਨ। ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਨਹੀਂ ਦਿੱਤਾ, ਇੱਥੇ ਬੋਡੀਆਂ ਨਹੀਂ ਲਵਾਈਆਂ। ਆਹ ਸਰਹੰਦ ਜਿੰਨੀਆਂ ਮਰਜ਼ੀ ਬਣਾ ਲਓ, ਲੋਕ ਉੱਥੋਂ ਆ ਕੇ ਲਵਾਉਂਦੇ ਆ। ਇਹ ਰਾਜਸਥਾਨ ਗਿਆ ਸੀਗਾ। ਇਹ ਜਦੋਂ ਆ ਟਰੱਕ ਬੱਸਾਂ ਦੀ ਬੋਡੀਆਂ ਦਾ ਹਿਸਾਬ ਲੈਣਾ ਨਾ, ਕਿਤੇ ਟਿਕਟ ਨਾ ਵਿੱਚ ਅੱਧ ਚ ਛੱਡ ਕੇ ਚੱਲ ਜਾਵੇ, ਧਿਆਨ ਰੱਖੋ।
ਤੇ ਪੱਪੀ ਸਾਹਿਬ ਗੱਲ ਕਰੀਏ ਤਾਂ ਕਾਫੀ ਜਿਹੜਾ ਸੋਸ਼ਲ ਮੀਡੀਆ ਤੇ
ਲੁਧਿਆਣੇ
ਦੇ ਵਿੱਚ ਵਿਰੋਧ ਆਪੇ ਹੀ ਹੋਣਾ। ਇਹ ਜਨਤਾ ਵਾ, ਇਹ ਸਾਰਾ ਕੁਝ ਜਾਣਦੀ ਆ। ਇਹਨਾਂ ਦੀ ਵੋਟ ਚ ਇੰਨੀ ਤਾਕਤ ਆ ਨਾ, ਜਿਹਨੂੰ ਚਾਹਣ ਰਾਜ ਕਰਾ ਦੇਣ, ਜਿਹਨੂੰ ਚਾਹਣ ਭੁੰਜੇ ਸੁੱਟ ਦੇਣ। ਇਹ ਉਹੋ ਜਿਹੀ ਤਾਕਤ ਆ ਇਹਨਾਂ 'ਚ, ਜਨਤਾ 'ਚ। ਇਹ ਸਾਰਾ ਕੁਝ ਜਾਣਦੀ ਆ। ਹੁਣ ਬਹੁਤ ਦੇਰ ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰ ਲਿਆ। ਅੱਜ ਕੱਲ੍ਹ ਦੇ ਬੱਚੇ ਸੋਸ਼ਲ ਮੀਡੀਆ ਤੇ ਸਾਰਾ ਕੁਝ ਦੇਖਦੇ ਆ ਵੀ ਕਿਹਨੇ ਸਾਡਾ ਕੰਮ ਕਰਨਾ, ਕਿਹਨੇ ਸਾਡਾ ਸਵਾਰਨਾ ਵਾ, ਇਹ ਸਾਰਾ ਕੁਝ ਜਾਣਦੇ ਆ।
ਪੱਪੀ ਸਾਹਿਬ, ਗੱਲ ਕਰੀਏ ਸੋਸ਼ਲ ਮੀਡੀਆ ਤੇ ਕਾਫੀ ਚਰਚਾਵਾਂ ਸੀਗਾ, ਅਗਰ ਪੈਰਾਸ਼ੂਟ ਰਾਹੀਂ ਕੋਈ ਉਮੀਦਵਾਰ ਇੱਥੇ ਲਾਣਿਆ ਜਾਂਦਾ ਕਾਂਗਰਸ ਦਾ, ਉਹਨਾਂ ਦੇ ਵਰਕਰਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ, ਆਪਾਂ ਸਾਥ ਨਹੀਂ ਦੇਵਾਂਗੇ, ਆਪਾਂ ਘਰੇ ਬਹਿਣਾ ਜ਼ਰੂਰ ਪਸੰਦ ਕਰਾਂਗੇ।
ਦੇਖੋ, ਇਹ ਕਾਂਗਰਸ ਦਾ ਕਲਚਰ ਬਣ ਚੁੱਕਿਆ ਹੋਇਆ। 10 ਜਨਪਦ ਦਾ ਜਿਹੜਾ ਜ਼ਿਆਦਾ ਚਹੇਤਾ ਵਾ, ਉਹਨੂੰ ਟਿਕਟ ਮਿਲਦੀ ਆ, ਵਰਕਰ ਨੂੰ ਤਾਂ ਸਾਫ਼ ਹੀ ਕਰ ਦਿੰਦੇ ਆ, ਵਰਕਰ ਤਾਂ ਲੱਭਦੇ ਹੀ ਰਹਿੰਦੇ ਆ। ਆ ਬਿੱਟੂ ਨੇ ਜਾਣ ਤੋਂ ਪਹਿਲਾਂ ਕਾਰਪੋਰੇਸ਼ਨ ਨੂੰ ਸੰਗਲ ਲਾ ਕੇ ਤਾਲੇ ਲਾਉਣ ਲੱਗ ਪਿਆ, ਆਜ਼ਾਦੀ ਘੁਲਾਟੀਆ ਬਣ ਕੇ। ਤੀਜੇ ਦਿਨ ਮੋਦੀ ਤੇ ਅਮਿਤ ਸ਼ਾਹ ਦੀ ਟਿਕਟ ਲੈ ਕੇ ਸ਼ਤਾਬਦੀ ਚ ਵਾਪਸ ਆ ਗਿਆ ਦਿੱਲੀੋਂ। ਇਹਨਾਂ ਲੋਕਾਂ ਦੇ ਜਿਹੜੇ ਨਾਟਕ ਨੇ ਨਾ, ਇਹ ਸਾਰੇ ਜਾਣਦੇ ਆ। ਹੁਣ ਟੀਵੀਆਂ 'ਚ ਨਾਟਕ ਬੰਦ ਹੋ ਗਏ, ਕਾਂਗਰਸ, ਭਾਜਪਾ, ਅਕਾਲੀ ਦਲ ਕੋ ਨਾਟਕ ਹੀ ਰਹਿ ਗਏ।
ਅੱਛਾ ਪੱਪੀ ਜੀ, ਇਹਨਾਂ ਕੋਲ ਲੁਧਿਆਣੇ ਦੇ ਵਿੱਚ ਇੰਨੇ ਚਿਹਰੇ ਸੀ, ਭਰਤ ਭੂਸ਼ਣ ਆਸ਼ੂ ਸੀ, ਸੰਜੇ ਤਲਵਾਰ ਸੀ, ਡਾਵਰ ਜੀ ਸੀ, ਪਾਂਡੇ ਜੀ, ਕੀ ਗੱਲ ਲੁਧਿਆਣੇ ਦੇ ਚਿਹਰੇ ਨਹੀਂ ਹੈਗੇ ਸੀ?
ਦੇਖੋ, ਲੁਧਿਆਣੇ ਨਾਲ ਇਹਨਾਂ ਨੇ ਹਮੇਸ਼ਾ ਲੋਕਾਂ ਨੂੰ ਤਾਂ ਐ ਸੋਚਿਆ ਹੋਇਆ ਵੀ ਜਿਹੜਾ ਕੁਝ ਅਸੀਂ ਕਹਾਂਗੇ ਉਹੀ ਕਰੂਗੇ। ਇਹਨਾਂ ਨੂੰ ਇਹ ਨਹੀਂ ਪਤਾ ਵੀ 92 ਮੈਂਬਰ ਪੰਜਾਬ ਦੇ 3.5 ਕਰੋੜ ਲੋਕਾਂ ਨੇ ਪਹਿਲਾਂ ਚੁਣ ਕੇ ਵਿਧਾਨ ਸਭਾ 'ਚ ਭੇਜੇ ਸੀ। ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਅੱਗੇ ਇਹਨਾਂ ਦਾ ਕੋਈ ਚਿਹਰਾ ਹੀ ਹੈ ਨਹੀਂਗਾ। ਜਿਹੜੇ 10-12 ਰਹਿ ਗਏ, ਉਹ ਵੀ ਐਤਕੀ ਜਾਂਦੇ ਲੱਗਣੇ ਆ।
ਅੱਛਾ ਪੱਪੀ ਜੀ, ਦਾਖੇ ਹਲਕੇ ਦੇ ਵਿੱਚ ਦੌਰਾ ਕਰ ਰਹੇ ਹੋ, ਕਿੱਦਾਂ ਦਾ ਸਹਿਯੋਗ ਮਿਲ ਰਿਹਾ ਪਿੰਡਾਂ ਦੇ ਵਿੱਚ?
ਦੇਖੋ, ਕੰਗ ਸਾਹਿਬ ਦੀ ਜਿਹੜੀ ਚਾਹੇ ਇਹਨਾਂ ਨੂੰ ਥੋੜੀਆਂ ਜਿਹੀਆਂ ਵੋਟਾਂ ਤੇ ਰਹਿ ਗਏ, ਐਮਐਲਏ ਨਹੀਂ, ਇਹ ਹਲਕਾ ਇੰਚਾਰਜ ਨੇ, ਮਿਹਨਤ ਕਰਦੇ ਆ। ਇਹ ਤਾਂ ਹਲਕਾ ਹੀ ਛੱਡ ਕੇ ਚਲੇ ਜਾਂਦੇ ਆ ਲੋਕ। ਜੇ ਇਹਨਾਂ ਨੂੰ ਬਾਈ ਚਾਂਸ ਜਨਤਾ ਕਿਤੇ ਥੋੜੀਆਂ ਜਿਹੀਆਂ ਵੋਟਾਂ ਤੇ ਰਹਿ ਜਵੇ, ਅਗਲੇ ਹਲਕੇ 'ਚ ਹੀ ਨਹੀਂ ਵੜਦੇ ਆ। ਖੜਾ ਵਾ ਕੰਗ ਸਾਹਿਬ, ਮੈਂ ਪਹਿਲਾਂ ਅੰਦਰ ਬੋਲਦੇ ਦੱਸਿਆ ਵੀ ਪਹਿਲੀ ਸ਼ਖਸੀਅਤ ਆ ਜਿਹਨੇ ਪਾਰਟੀ ਬਾਜੀ ਨਹੀਂ ਬਣਾਈ ਪਿੰਡਾਂ 'ਚ। ਨਹੀਂ ਤਾਂ ਇਹ ਅੱਗੇ ਕੀ ਕਰਦੇ ਸੀ, ਉਹ ਫਲਾਣਾ ਅਕਾਲੀ ਆ, ਉਹਨੂੰ ਚੱਕ ਕੇ 2 ਸਾਲ ਦੋ ਕੇਸ ਪਾ ਕੇ ਅੰਦਰ ਭੇਜ ਦਿਓ, ਫਲਾਣਾ ਕਾਂਗਰਸੀ ਆ, ਉਹਦੇ ਤੇ ਤਿੰਨ ਕੇਸ ਪਾ ਕੇ। ਆ ਖੜਾ ਸ਼ਖਸੀਅਤ ਬਣਿਆ, ਕੰਮ ਵੀ ਕਰਦਾ। ਮੈਂ ਜਿੰਨੇ ਪਿੰਡਾਂ 'ਚ ਹੋ ਕੇ ਆਇਆ ਹਲਕਾ ਦਾਖਾ 'ਚ, ਮੈਨੂੰ ਇਸ ਗੱਲ ਦਾ ਮਾਣ ਹੁੰਦਾ ਦੱਸਦੇ ਵੀ ਹਰ ਪਿੰਡ ਵਾਲਾ ਕਹਿੰਦਾ ਵਾ ਵੀ ਇਹ ਸਾਡੇ ਦੁੱਖ ਸੁੱਖ ਚ ਆ ਕੇ ਖੜਦਾ। ਇਹੀ ਲੀਡਰ ਦੀ ਪਛਾਣ ਹੋਣੀ ਚਾਹੀਦੀ ਹੈ।
ਸਰ ਪੱਪੀ ਜੀ, ਇੱਕ ਤੁਹਾਡੇ ਬੇਟੇ ਵੱਲੋਂ ਮਾਮਲਾ ਦਰਜ ਕਰਾਇਆ ਗਿਆ ਹੈ ਲੁਧਿਆਣਾ ਸ਼ਿਮਲਾਪੁਰੀ ਥਾਣੇ ਇੱਕ ਯੂਟਿਊਬ ਦੇ, ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਸਾਡੀ ਪਾਰਟੀ ਦੇ ਪ੍ਰਤੀ, ਸਾਡੇ ਨੇਤਾ ਦੇ ਪ੍ਰਤੀ ਜਾਂ ਸਾਡੇ ਪ੍ਰਤੀ ਕੋਈ ਗਲਤ ਬਿਆਨੀ ਕਰੂਗਾ, ਉਹਦੇ ਨਾਲ ਉਹਦੀ ਗੱਲ ਦਾ ਉਹਨੂੰ ਉਸੇ ਤਰ੍ਹਾਂ ਜਵਾਬ ਦਿੱਤਾ ਜਾਊਗਾ।
ਇਲੈਕਸ਼ਨਾਂ ਦੇ ਕੋਲ ਆ ਕੇ ਕਿਉਂ ਇਹੋ ਜਿਹਾ ਜਿਹੜਾ ਕੀਤਾ ਜਾਂਦਾ ਹੈ ਜਾਂ ਨਾ?
ਰਾਜਨੀਤੀ।
ਰਾਜਨੀਤੀ ਇਹ ਆ ਵੀ ਜੇ ਕੋਈ ਬੰਦਾ ਆਪਣੇ ਹੱਥ ਦੇ ਵਿੱਚ ਫੜ ਕੇ ਮੋਬਾਈਲ ਨੂੰ ਕਿਸੇ ਦੇ ਬਾਰੇ ਗਲਤ ਬੋਲੂਗਾ।